ਹਾਏ, ਮੇਰੀ ਤਾਂ ਢੂਹੀ ਟੁੱਟ ਗਈ ਕੰਮ ਕਰ ਕਰਕੇ। ਬਹਿ ਗਈ ਜਾ ਕੇ ਪੇਕਿਆਂ ਦੇ, ਸੱਸ ਦਾ ਤਾਂ ਕੋਈ ਖਿਆਲ ਹੀ ਨਹੀਂ ਹੈਗਾ। ਹੁਣ ਬੁਢਾਪੇ 'ਚ ਮੈਥੋਂ ਕਿੱਥੇ ਹੁੰਦਾ ਕੰਮ? ਭੋਰਾ ਸੱਸ ਦੀ ਉਮਰ ਦਾ ਖਿਆਲ ਹੀ ਕਰ ਲੈ। ਪੁੱਛਦੀ ਆ ਮੈਡਮ ਨੂੰ ਫੋਨ ਕਰਕੇ ਕਦੋਂ ਤੱਕ ਆਊਗੀ। ਨੀ ਮਨਦੀਪ, ਕਦੋਂ ਤੱਕ ਆ ਰਹੀ ਹੈ ਤੂੰ? ਭੋਰਾ ਪਿੱਛੇ ਦਾ ਵੀ ਖਿਆਲ ਕਰ ਲੈ।
ਮੰਮੀ, ਹਜੇ ਤਾਂ ਨਹੀਂ ਆ ਸਕਦੀ, ਹਜੇ ਤਾਂ ਇੱਥੇ ਦੋ ਦਿਨ ਹੋਰ ਰਹੂੰਗੀ, ਦੋ ਦਿਨ ਬਾਅਦ ਦੇਖਦੀ ਹਾਂ।
ਦੇਖਦੀਆਂ ਨਹੀਂ, ਦੋ ਦਿਨ ਬਾਅਦ ਚੁੱਪ ਕਰਕੇ ਆ ਜਾ ਘਰੇ, ਬਹੁਤ ਹੋ ਗਿਆ ਤੇਰਾ ਰਹਿਣਾ।
ਮੰਮੀ, ਤੁਸੀਂ ਮੇਰੀ ਮਜਬੂਰੀ ਵੀ ਤਾਂ ਸਮਝੋ।
ਨਹੀਂ ਸਮਝ ਲਈ ਬਥੇਰੀ ਤੇਰੀ ਮਜਬੂਰੀ, ਤੂੰ ਮੇਰੀ ਵੀ ਤਾਂ ਸਮਝ।
ਚਲੋ ਠੀਕ ਆ ਮੰਮੀ ਜੀ, ਆਉਣੀ ਆ ਫਿਰ ਮੈਂ।
ਸਮਝੋ ਇਹਦੀ ਮਜਬੂਰੀ ਨਾ, ਮੇਰੀ ਕੌਣ ਸਮਝੂਗਾ? ਅੱਜ ਕੱਲ੍ਹ ਦੇ ਨੂੰਹ ਨੇ ਤਾਂ ਨਾ ਹੱਦ ਹੀ ਕਰ ਰੱਖੀ ਐ। ਹੂੰ। ਜੀ ਕਰੀ ਐ ਮੈਡਮ ਦਾ ਆਉਣ ਨੂੰ, ਨਾ ਪੇਕੇ ਹੀ ਡੇਰਾ ਲਾ ਕੇ ਬਈ, ਸਹੁਰੇ ਆਉਣ ਨੂੰ ਜੀ ਨਹੀਂ ਸੀ ਕਰਦਾ ਤੇਰਾ?
ਮੰਮੀ, ਮੈਂ ਕਿਹੜਾ ਸ਼ੌਂਕ ਨੂੰ ਗਈ ਸੀ, ਬਿਮਾਰੀ 'ਚ ਗਈ ਸੀ। ਨਾਲੇ ਉੱਥੇ ਤਾਂ ਤੁਸੀਂ ਖੁਦ ਆਪ ਮੈਨੂੰ ਭੇਜਿਆ।
ਨਾ ਫਿਰ ਹੁਣ ਠੀਕ ਹੋ ਕੇ ਤਾਂ ਆ ਗਈ, ਆਪਣੀ ਰਸੋਈ ਸਾਂਭ ਲੈ ਜਾ ਕੇ, ਮੇਰੀ ਤਾਂ ਭਾਂਡੇ ਮਾਂਜ ਮਾਂਜ ਕੇ ਢੂਹੀ ਟੁੱਟ ਗਈ।
ਉਹ ਜਸਵਿੰਦਰ ਕੁਰੇ, ਇੱਕ ਕੱਪ ਚਾਹ ਦਾ ਹੀ ਬਣਾ ਦੇ, ਅੱਜ ਤਾਂ ਬਾਹਲਾ ਹੀ ਥੱਕ ਗਿਆ ਮੈਂ।
ਆਪਦੀ ਨੂੰਹ ਨੂੰ ਕਹਿ ਦੇ ਆ ਗਈ ਐ ਉਹ, ਆਪੇ ਬਣਾ ਦੂਗੀ ਚਾਹ।
ਉਹ ਐਡੀ ਛੇਤੀ ਆ ਵੀ ਗਈ? ਦੋ ਚਾਰ ਦਿਨ ਹੋਰ ਰਹਿ ਆਉਂਦੀ। ਨਾਲੇ ਉਹਦੀ ਤਬੀਅਤ ਕਿਵੇਂ ਆ ਹੁਣ?
ਤਬੀਅਤ ਠੀਕ ਐ ਹੁਣ ਉਹਦੀ, ਨਾਲੇ ਦੋ ਚਾਰ ਦਿਨ ਹੋਰ ਕਿਉਂ ਲਾ ਆਉਂਦੀ? ਮੈਂ ਤਾਂ ਉਹਨੂੰ ਸਪੈਸ਼ਲ ਫੋਨ ਕਰਕੇ ਸੱਦਿਆ।
ਤੂੰ ਨਾ ਕਦੇ ਸੁਧਰੀ, ਸਿਆਣੀ ਬਿਆਣੀ ਹੋ ਕੇ ਵੀ ਇਹੋ ਜਿਹੀਆਂ ਗੱਲਾਂ ਕਰਦੀ ਐ। ਦੋ ਚਾਰ ਦਿਨ ਹੋਰ ਰਹਿਣ ਦਿੰਦੀ।
ਨਾ ਨੂੰਹ ਦੀ ਤਾਂ ਤੈਨੂੰ ਬਥੇਰੀ ਫਿਕਰ ਐ, ਕਦੇ ਮੇਰੀ ਕੀਤੀ ਐ ਤੂੰ ਇੰਨੀ?
ਉਹ ਤੈਨੂੰ ਕੀ ਹੋਇਆ? ਚੰਗੀ ਭਲੀ ਤੇ ਬੈਠੀ ਐ ਆਰਾਮ ਨਾਲ ਫੋਨ ਦੇਖਦੀ। ਉਹ ਤੂੰ ਤਾਂ ਕਹਿੰਦੀ ਸੀ ਉਹਦੀ ਤਬੀਅਤ ਠੀਕ ਐ, ਉਹ ਤਾਂ ਹੁਣ ਵੀ ਇੰਨਾ ਖੰਘੀ ਜਾਂਦੀ ਐ। ਉਹ ਮੈਨੂੰ ਲੱਗਦਾ ਉਹਦੀ ਤਬੀਅਤ ਠੀਕ ਨਹੀਂ। ਐਂ ਕਰ, ਉੱਠ ਕੇ ਚਾਹ ਤੂੰ ਹੀ ਬਣਾ ਲਿਆ।
ਬਣਾ ਲਿਆਉਂਦੀ ਆ। ਉਹ ਆਇਆ ਵੱਡਾ ਉਹਨੂੰ ਰਾਮ ਹੈ ਇੱਥੇ।
ਫੇਰ ਕੀ ਹੋ ਗਿਆ ਭੈਣੇ ਜੇ ਮੈਂ ਬੁਲਾ ਲਈ? ਆਪਾਂ ਵੀ ਤਾਂ ਬੁਖਾਰ ਚੜੇ 'ਚ ਕੰਮ ਕਰਦੀਆਂ ਸੀ, ਆਪਣੇ ਨਾਲ ਕਿਹੜਾ ਕੋਈ ਕਰਾਉਂਦਾ ਸੀ? ਨਾਲੇ ਆਪਾਂ ਕਿਹੜਾ ਸੱਸ ਮੂਹਰੇ ਨਾਟਕ ਕਰਦੀਆਂ ਸੀ ਜਿਵੇਂ ਇਹ ਕਰਦੀਆਂ ਨੇ। ਚੱਲ ਠੀਕ ਹੈ ਭੈਣੇ, ਫੇਰ ਕਰਦੀ ਹਾਂ ਤੇਰੇ ਨਾਲ ਗੱਲ।
ਮੰਮੀ ਜੀ, ਮੇਰੀ ਮੰਮੀ ਨੇ ਜਿਹੜੇ ਮੈਨੂੰ ਸੂਟ ਦਿੱਤੇ ਸੀ, ਉਹ ਮੈਂ ਸਿਉਣੇ ਦੇ ਆਵਾਂ?
ਨਹੀਂ, ਹਜੇ ਕੀ ਕਰਨੀ ਹੈ ਤੈਂ ਸੂਟ ਸਮਾ ਕੇ? ਹੈਂ, ਬਥੇਰੇ ਨੇ ਤੇਰੇ ਕੋਲੇ, ਰੱਖ ਲੈ ਸਾਂਭ ਕੇ, ਕਦੇ ਫੇਰ ਸਮਾ ਲਈ।
ਮ- ਮੰਮੀ, ਮੇਰੀ ਚੱਪਲ ਵੀ ਘਸੀ ਪਈ ਆ, ਉਹ ਵੀ ਨਵੀਂ ਲਿਆਉਣ ਵਾਲੀ ਆ। ਅੱਜ ਤਾਂ ਮੈਂ ਮਸਾਂ ਗਿਰਨੋਂ ਬਚੀ ਆ, ਜੇ ਤੁਸੀਂ ਮੈਨੂੰ ਨਵੀਂ ਚੱਪਲ ਲਿਆ ਦਿੰਦੇ।
ਕੋਈ ਨਹੀਂ, ਲਿਆ ਦੂੰਗੀ, ਹਜੇ ਐਂ ਕੰਮ ਚਲਾ ਲੈ, ਕੋਈ ਮੇਰੀ ਪਈ ਹੋ ਉਹ ਪਾ ਲੈ, ਜਾ ਕੇ ਕੰਮ ਕਰ ਲੈ।
ਮੰਮੀ, ਆ ਦੇਖੋ, ਮੇਰੀ ਝਾਂਜਰ ਟੁੱਟ ਗਈ, ਤੁਸੀਂ ਇਹਨੂੰ ਠੀਕ ਕਰਵਾ ਲਿਓ।
ਇਹ ਤਾਂ ਤੇਰੇ ਪੇਕਿਆਂ ਵਾਲੀ ਝਾਂਜਰ ਹੈ, ਹੌਲੀ ਵਾਲੀ ਹੈ, ਤਾਂ ਹੀ ਤਾਂ ਟੁੱਟ ਗਈ। ਤੇਰੀ ਮਾਂ ਦਬਾਉਣ ਲੱਗੀ ਸੀ, ਥੋੜੀ ਭਾਰੀ ਤਾਂ ਦਬਾਉਣ ਦੀ, ਤੇਰੀ ਮਾਂ ਵੀ ਤਾਂ।
ਮੰਮੀ, ਸ਼ਾਇਦ ਤੁਹਾਨੂੰ ਯਾਦ ਨਹੀਂ, ਇਹ ਝਾਂਜਰ ਮੇਰੀ ਮਾਂ ਨੇ ਨਹੀਂ ਦਵਾਈ ਸੀ ਮੈਨੂੰ, ਇਹ ਝਾਂਜਰ ਤੁਸੀਂ ਦਿੱਤੀ ਸੀ ਮੈਨੂੰ।
ਨਾ ਫਿਰ ਮੈਂ ਕਿਹੜਾ ਆਪਣੇ ਹੱਥਾਂ ਨਾਲ ਬਣਾਈ ਐ? ਜੇ ਟੁੱਟ ਗਈ ਤਾਂ ਕੀ ਹੋ ਗਿਆ? ਆ ਫੜ ਸਾਂਭ ਆਪਣੀ ਝਾਂਜਰ, ਜਦੋਂ ਟਾਈਮ ਲੱਗੇ ਸਮਰਾ ਦੂੰਗੀ।
ਮੰਮੀ ਜੀ, ਇੱਕ ਗੱਲ ਹੋਰ ਕਹਿਣੀ ਸੀ। ਮੇਰੀ ਮੰਮੀ ਦਾ ਫੋਨ ਆਇਆ ਸੀ, ਉਹਨਾਂ ਨੇ ਮੇਰੇ ਭਰਾ ਦਾ ਜਨਮ ਦਿਨ ਮਨਾਉਣਾ। ਜੇ ਤੁਸੀਂ ਕਹੋ ਤਾਂ ਮੈਂ ਪੇਕੇ ਜਾ ਆਵਾਂ।
ਹਾਂ ਹਾਂ, ਜਾਇਆ।
ਸੱਚੀ ਮੰਮੀ? ਫਿਰ ਤਾਂ ਮੈਂ ਜਾਣ ਦੀ ਤਿਆਰੀ ਕਰਦੀ ਆ।
ਗੱਲ ਸੁਣੀ?
ਹਾਂਜੀ ਮੰਮੀ।
ਹੁਣ ਤੂੰ ਜਾ ਤਾਂ ਰਹੀ ਐ, ਜਿਹੜੇ ਉਹਦੇ ਛੂਟ ਸਮਾਉਣ ਨੂੰ ਕਹਿੰਦੇ ਸੀ ਉਹ ਉੱਥੋਂ ਹੀ ਸਮਾ ਲੈ, ਤੈਨੂੰ ਪਤਾ ਹੀ ਆ ਇੱਥੇ ਤਾਂ ਸਮਾਈ ਕਿੰਨੀ ਹੈਗੀ। ਨਾਲੇ ਮੇਰਾ ਵੀ ਇੱਕ ਛੂਟ ਸਮਾ ਲਈ। ਨਾਲੇ ਜਿਹੜੀ ਤੇਰੀ ਝਾਂਜਰ ਟੁੱਟ ਗਈ ਨਾ, ਤੇਰੀ ਮਾਂ ਨੂੰ ਕਹਿ ਦੀ ਇਹ 'ਚ ਹੋਰ ਪੈਸੇ ਪਾ ਕੇ ਨਾ ਥੋੜੀ ਭਾਰੀ ਜਿਹੀ ਬਣਵਾ ਦੂਗੀ, ਚਾਰ ਦਿਨ ਚੱਲੂਗੀ ਤਾਂ ਸਹੀ।
ਠੀਕ ਆ ਮੰਮੀ ਜੀ। ਹੁਣ ਸਮਝੀ ਤੁਸੀਂ ਮੇਰੇ ਇੱਕ ਵਾਰ ਕਹਿਣ ਤੇ ਹਾਂ ਕਿਉਂ ਕਰਤੀ। ਵਾਹ ਨਹੀਂ ਮੇਰੀ ਇਹ ਸੱਸੇ, ਬਹੂ ਬਿਮਾਰ ਹੋਵੇ ਤਾਂ ਉਹਨੂੰ ਪੇਕਿਆਂ ਦੇ ਭੇਜ ਦੋ, ਬਹੂ ਨੂੰ ਆਪਣੇ ਲਈ ਸਮਾਨ ਚਾਹੀਦਾ ਤਾਂ ਵੀ ਪੇਕਿਆਂ ਦੇ ਭੇਜ ਦੋ, ਪਰ ਕੰਮ ਕਰਨ ਦੇ ਟਾਈਮ ਉਹਨੂੰ ਕਿਹਾ ਜਾਂਦਾ ਕਿ ਨੂੰਹੇ, ਸਹੁਰਾ ਘਰ ਹੀ ਤੇਰਾ ਆਪਣਾ ਘਰ ਆ।
ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਇਸ ਸਟੋਰੀ ਦੇ ਵਿੱਚ ਅਸੀਂ ਦਿਖਾਇਆ ਕਿ ਮਨਦੀਪ ਨਾਲ ਕਿੰਨਾ ਕੁਝ ਹੁੰਦਾ ਹੈਗਾ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਭ ਕੁਝ ਸਾਰੀਆਂ ਨੂੰਹਾਂ ਨਾਲ ਹੁੰਦਾ, ਪਰ ਕੁਝ ਨੂੰਹਾਂ ਨਾਲ ਜ਼ਰੂਰ ਹੁੰਦਾ। ਜਿਨ੍ਹਾਂ ਨਾਲ ਇਹ ਹੋਇਆ, ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।